ਲਾਈਵ ਸ਼ੁਰੂ ਕਰਤਾ ਹੈ। ਲਓ ਵੀ ਬਾਈ ਮਿੱਤਰੋ, ਕਿੱਦਾਂ ਕਬੂਤਰਬਾਜ਼ ਭਰਾਵੋ, ਕੀ ਹਾਲ ਚਾਲ ਆ? ਆ ਬਾਈ ਆਪਣੀ ਆਸਟ੍ਰੇਲੀਆ ਦੀ 2024-25 ਸੀਜ਼ਨ ਦੀ ਦੂਜੀ ਬਾਜੀ ਆ। ਅੱਜ ਬਾਜੀ ਨਿਬੜ ਗਈ ਆ। ਤਾਂ ਬਹੁਤ ਵਧੀਆ ਵੈਦਰ ਸੀ, 39 ਟੈਂਪਰੇਚਰ ਸੀਗਾ, 60 ਕਬੂਤਰ ਉੱਡੇ ਸੀਗੇ ਬਾਈ। ਤੇ ਆ ਹੁਣ ਇਨਾਮਾਂ ਦੀ ਹੋਣ ਲੱਗੀ ਆ ਵੰਡ ਬਾਈ, ਲਾਈਵ ਕੀਤਾ ਵਾ। ਚਲੋ ਚਲੋ, ਕਰੋ ਕੀ ਕਰਨਾ। ਆ ਕੋਈ ਨਹੀਂ।
ਨਹੀਂ ਨਹੀਂ।
ਇਹਨੂੰ ਕਹ ਫਿਰ ਹਿਰਨ ਦਾ ਮੀਟ ਲਿਆਈ, ਇਹ ਤਾਂ ਬੱਕਰਾ ਖਵਾਇਆ ਸੀ।
ਹਾਂ ਹਾਂ।
ਕਿੱਥੇ ਵੀਰੇ?
ਪਿਛਲੀ ਵਾਰੀ ਉਹਨੂੰ ਹੈਪੀ ਨੂੰ ਮਾਰੇ ਡੈਡੀ ਨੂੰ, ਆਹ ਡੇਗ ਜੀ ਨੇ ਬੜਾ ਤੰਗ ਕੀਤਾ ਜੀ ਇਹਨੂੰ।
ਆਹ ਬਈ ਟ੍ਰੇਲਰ ਆਪਣਾ ਬਣਾਇਆ ਜਿਹੜਾ ਟ੍ਰੇਲਰ ਤੇ ਲਾਏ ਜਾਨਵਰ। ਆਹ ਸਾਡਾ ਬਾਬਾ ਮੱਲੇਗਾ, ਆਹ ਸਾਡੇ ਬਾਈ ਜੀ ਮੋਗਾ ਉਸਤਾਦ ਲੱਡੂ, ਸਾਡਾ ਬਾਈ ਕਾਪੀ ਵਾਲਾ, ਕਾਪੀ ਦੀ ਸੇਵਾ ਨਿਭਾਉਂਦਾ ਜਿਹੜਾ। ਅੱਜ ਜੰਟਾ ਕਿਲ੍ਹਾ ਰਾਏਪੁਰ ਪਿਜਨ ਕਲੱਬ ਮੈਲਬੌਰਨ ਦੀ ਬਾਜੀ ਸੀ ਅੱਜ ਜੀ। ਹਾਂ, ਤੇਜੀ ਦਾਖਾ ਕਿਲ੍ਹਾ ਰਾਏਪੁਰ ਕਲੱਬ ਦਾ ਮੈਂਬਰ। ਚਲੋ ਕਰੀਏ ਆਪਾਂ ਫਿਰ ਸ਼ੁਰੂ, ਕਰੀਏ ਸ਼ੁਰੂ।
ਮੈਂ ਬੋਲਦਾ।
ਆ ਫੜ ਫਿਰ।
ਮੈਂ ਬੋਲ ਕੇ ਬਣਾਉਣਾ।
ਅੱਛਾ, ਮੈਂ ਲਾਈਵ ਚੱਲਦਾ ਵਾ ਮਤਲਬ।
ਓਕੇ।
ਹਾਂ, ਚੱਲ ਦੱਸ ਦੇ ਜੀ ਫਿਰ, ਕਰੋ ਆਪਦੇ ਦਿਓ ਵਿਚਾਰ। ਆ ਕਿਲ੍ਹਾ ਰਾਏਪੁਰ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਲਾਈਵ ਚੱਲੀ ਜਾਂਦਾ, ਹਿਸਾਬ ਨਾਲ ਥੋੜਾ ਜਿਹਾ।
ਵੀਰੇ, ਮੈਲਬਰਨ ਆਸਟ੍ਰੇਲੀਆ 2025 ਦੀ ਪਹਿਲੀ ਬਾਜੀ 4 ਜਨਵਰੀ ਕਿਲ੍ਹਾ ਰਾਏਪੁਰ ਪਿਜਨ ਕਲੱਬ ਆਸਟ੍ਰੇਲੀਆ ਵੱਲੋਂ ਕਰਾਈ ਗਈ ਹੈ ਨਾ, ਤੇ ਜਿਹਦਾ ਐਂਟਰੀ ਫੀਸ ਪਰ ਕਬੂਤਰ 150 ਡਾਲਰ ਸੀ ਤੇ ਬਾਜੀ ਦੇ ਵਿੱਚ ਟੋਟਲ 60 ਕਬੂਤਰ ਐਂਟਰ ਹੋਏ ਤੇ ਵੈਦਰ ਬਹੁਤ ਸੋਹਣਾ ਬਣਿਆ, 39 ਡਿਗਰੀ ਤੇ ਟੈਂਪਰੇਚਰ ਸੀ, ਹਵਾ ਵੀ ਨਹੀਂ ਸੀ ਤੇ ਆਪਣੀ ਬਾਜੀ ਵਧੀਆ ਨਿਬੜੀ। ਤੇ ਬਾਈ ਪੰਮਾ ਸੰਘਾ ਕਬੂਤਰ ਵੀਰ ਦਾ ਫਸਟ ਰਿਹਾ। ਵੀਰੇ, ਬਹੁਤ ਬਹੁਤ ਮੁਬਾਰਕਾਂ ਤੁਹਾਡੀ। ਦੀਪਾ ਬਾਈ, ਬਹੁਤ ਬਹੁਤ ਸਾਰੀ ਟੀਮ ਨੂੰ ਤੁਹਾਡੀ ਨੂੰ ਬਹੁਤ ਬਹੁਤ ਮੁਬਾਰਕਾਂ ਵੀਰੇ, ਬਹੁਤ ਬਹੁਤ ਧੰਨਵਾਦ।
ਆਸਟ੍ਰੇਲੀਆ ਸੁੱਖਾ, ਸਾਰੇ ਮਤਲਬ ਟੀਮ ਹੈ।
ਤੇ ਬਾਬਾ ਆਸਟ੍ਰੇਲੀਆ ਸੁੱਖਾ ਵੀਰੇ, ਸਾਰੀ ਟੀਮ ਹੈ ਇਹਨਾਂ ਦੀ ਤੇ ਬਹੁਤ ਬੰਦੇ ਮਿਹਨਤ ਕਰਦੇ ਆ ਬਾਈ ਕਮਲ ਕੋਕਰੀ ਹੈ ਨਾ, ਬਹੁਤ ਬਹੁਤ ਵਧਾਈਆਂ ਸਾਰੇ ਵੀਰਾਂ ਨੂੰ। ਤੇ ਦੂਜੇ ਤੀਜੇ ਪ੍ਰਾਈਜ਼ ਦੇ ਵਿੱਚ, ਹੈਂ?
ਜੋਤੀ ਬੈਂਸਾ ਨਾਂ ਦੇ।
ਜੋਤੀ ਬੈਂਸਾ ਦੇ ਨਾਂ ਤੇ ਬਾਈ ਫਸਟ ਕਬੂਤਰ ਸੀਗਾ ਤੇ ਦੂਜੇ ਤੀਜੇ ਪ੍ਰਾਈਜ਼ ਦੇ ਵਿੱਚ ਕਬੂਤਰ ਦੋਨੇ ਤੁਰ ਗਏ ਤੇ ਉਹਨਾਂ ਦੀ ਦੂਜੇ ਤੀਜੇ ਪ੍ਰਾਈਜ਼ ਦੀ ਟਾਈ ਪੈਣ ਜਾ ਰਹੀ ਆ। ਤੇ ਇੱਕ ਬਾਈ ਜਗਤਾਰ ਆਸਟ੍ਰੇਲੀਆ ਤੇ ਦੂਜਾ ਅਵਤਾਰ ਬਰਾੜ ਇਕਬਾਲ ਧਾਲੀਵਾਲ ਦਾ ਕਬੂਤਰ ਸੀ ਬਾਈ।
ਜਗਤਾਰ ਦਾ ਸੀ ਇੱਕ ਬਈ।
ਸੋ ਮੁਬਾਰਕਾਂ ਬਾਈ ਸਾਰਿਆਂ ਨੂੰ ਬਹੁਤ ਬਹੁਤ, ਦੋਨੇ ਭਰਾਵਾਂ ਨੂੰ। ਸੋ ਇਸ ਟਾਈਮ ਦੂਜੇ ਤੇ ਤੀਜੇ ਨੰਬਰ ਦੀ ਟਾਈ ਪਊਗੀ। ਜਿਹੜੇ ਵੀਰ ਦਾ ਦੂਜਾ ਆਊ, ਉਹਨੂੰ ਦੂਜਾ ਨੰਬਰ ਦਿੱਤਾ ਜਾਊ ਤੇ ਜਿਹੜੇ ਵੀਰ ਦਾ ਤੀਜਾ ਆਊ, ਉਹਨੂੰ ਤੀਜਾ ਨੰਬਰ ਦਿੱਤਾ ਜਾਊ। ਸਾਰਿਆਂ ਦੀ ਸਹਿਮਤੀ ਨਾਲ, ਕਮੇਟੀ ਮੈਂਬਰਾਂ ਦੀ ਸਹਿਮਤੀ ਨਾਲ ਤੇ ਬਾਈ, First prize cup, second prize cup, third prize cup.
First ਇਨਾਮ ਮੋਟਰਸਾਈਕਲ।
ਤੇ ਫਸਟ ਇਨਾਮ ਮੋਟਰਸਾਈਕਲ ਪਲੱਸ ਕੱਪ। ਤੇ ਬਾਈ ਸਪੈਸ਼ਲ ਸਨਮਾਨ ਬਾਈ ਅਮਰਜੀਤ ਸਿੰਘ ਲੱਡੂ, ਜੋ ਕਾਪੀ ਦੀ ਸੇਵਾ ਕਰਦਾ ਸਾਡਾ ਵੀਰ। ਵੀਰੇ ਦਾ ਬਹੁਤ ਬਹੁਤ ਧੰਨਵਾਦ ਵੀਰੇ, ਬਹੁਤ ਬਹੁਤ thank you ਹੈ ਨਾ। ਸਾਰੀਆਂ ਬਾਜ਼ੀਆਂ ਤੇ ਵੀਰ ਆਪਣਾ ਫੁੱਲ ਸਾਥ ਦਿੰਦਾ। ਤੇ ਆਉਣ ਵਾਲੇ ਸਮੇਂ 'ਚ ਵੀ ਵੀਰੇ ਐਪਰੀਸ਼ੀਏਟ ਕਰਦੇ ਆਂ, ਆਈਂ ਸੇਵਾ ਨਿਭਾਈਂ ਹੈ ਨਾ। ਤੇ ਇੱਕ ਸਪੈਸ਼ਲ ਸਨਮਾਨ ਬਾਈ ਸੋਨੀ ਬ੍ਰਹਮਪੁਰ ਦਾ ਕਿਲ੍ਹਾ ਰਾਏਪੁਰ ਪਿਜਨ ਕਲੱਬ ਆਸਟ੍ਰੇਲੀਆ ਵੱਲੋਂ, ਤਾਂ ਕਿ ਉਹਨਾਂ ਦੇ ਹੀ ਇੱਕ ਐਪਰੀਸ਼ੀਏਟ ਕਰਨ ਤੇ ਹੈ ਨਾ ਅਸੀਂ ਇੱਥੇ ਤੱਕ ਪਹੁੰਚੇ ਆਂ ਜਾਂ ਇੱਥੇ ਤੱਕ ਆਏ ਆਂ, ਜਾਂ ਅਸੀਂ ਉਹਨਾਂ ਤੋਂ ਗਾਈਡੈਂਸ ਲੈਂਦੇ ਆਂ, ਵੱਡੇ ਨੇ ਸਾਡੇ, ਅਸੀਂ ਸੇਧ ਲੈਂਦੇ ਆਂ, ਉਹਨਾਂ ਦੇ ਕਹਿਣੇ ਅਨੁਸਾਰ ਚੱਲਦੇ ਆਂ। ਬਾਕੀ ਵੀ ਸਾਰੇ ਵੀਰ ਉਹਨਾਂ ਦੀ ਰਿਸਪੈਕਟ ਕਰਦੇ ਆ। ਸੋ ਕਿਲ੍ਹਾ ਰਾਏਪੁਰ ਪਿਜਨ ਕਲੱਬ ਆਸਟ੍ਰੇਲੀਆ ਵੱਲੋਂ ਸਪੈਸ਼ਲ ਸਨਮਾਨ ਬਾਈ ਸੋਨੀ ਬ੍ਰਹਮਪੁਰ। ਬਹੁਤ ਬਹੁਤ ਧੰਨਵਾਦ ਬਾਈ, ਅੱਜ ਦੀ ਬਾਜੀ ਬਹੁਤ ਸੋਹਣੀ ਨਿਬੜੀ। ਆਉਣ ਵਾਲੇ ਸਮੇਂ ਵਿੱਚ ਵੀ ਆਪਾਂ ਹੀ ਇੰਨਾ ਇਕੱਠ ਕਰਕੇ ਇੰਨੇ ਪਿਆਰ ਦੇ ਨਾਲ ਹੀ ਬਾਜ਼ੀਆਂ ਕਰਾਈਏ, ਤਾਂ ਜੋ ਜੇ ਕਿਸੇ ਦੇ ਮਨ ਦੇ ਵਿੱਚ ਕੋਈ ਵੀ ਮਿਟਾ ਜਾਂ ਗੁੱਸਾ ਜਾਂ ਗਿਲਾ, ਸੋ ਰਿਕੁਐਸਟ ਆ ਇੱਕ ਪੰਜਾਬੀ ਭਾਈਚਾਰਾ ਹੋਣ ਦੇ ਨਾਤੇ, ਇੱਕ ਆਪਣਾ ਭਰਾ ਹੋਣ ਦੇ ਨਾਤੇ, ਵੀਰੇ ਉਹ ਆਪਦੇ ਗੁੱਸੇ ਦਿਲਾਂ ਦੇ ਵਿੱਚੋਂ ਕੱਢੋ। ਇੱਥੋਂ ਦੁਨੀਆ ਤੋਂ ਕਿਸੇ ਨੇ ਕੁਛ ਨਹੀਂ ਲੈ ਜਾਣਾ। ਇੱਥੋਂ ਨਿਕਲੇ ਪਤਾ ਨਹੀਂ ਗੱਡੀ ਦਾ ਪਟਾਕਾ ਪੈਣਾ, ਘਰੇ ਪਹੁੰਚਣਾ ਕਿ ਨਹੀਂ ਪਹੁੰਚਣਾ ਨਾ। ਸੋ ਆਪਣੇ ਉਹ ਗੁੱਸੇ ਕੱਢੋ, ਇਕੱਠੇ ਹੋਵੋ, ਇਕੱਠੇ ਬਾਜ਼ੀਆਂ ਛੱਡੋ। ਜਿੱਥੇ 50-60 ਕਬੂਤਰ ਉੱਡਦੇ ਆ, ਉੱਥੇ 80 ਕਬੂਤਰ ਉੱਡਣ। ਦੁਨੀਆ, ਕੈਨੇਡਾ, ਅਮਰੀਕਾ, ਪੰਜਾਬ ਤੱਕ ਪਤਾ ਲੱਗੇ ਵੀ ਹਾਂ, ਆਸਟ੍ਰੇਲੀਆ ਦੇ ਵਿੱਚ ਕਬੂਤਰਬਾਜ਼ੀ ਹੁੰਦੀ ਆ ਤੇ ਬੰਦੇ ਸ਼ੌਂਕ ਰੱਖਦੇ ਨੇ। ਬਹੁਤ ਬਹੁਤ ਧੰਨਵਾਦ ਬਾਈ, ਜਿੰਨੇ ਵੀਰ ਬਾਜੀ ਤੇ ਪਹੁੰਚੇ ਸਾਰਿਆਂ ਦਾ ਜੀ ਆਇਆਂ ਨੂੰ। ਆਉਣ ਵਾਲੇ ਸਮੇਂ ਵਿੱਚ ਬਾਈ ਅਮਰਜੀਤ ਬਾਣਾ ਹੋਰਾਂ ਨੈਕਸਟ ਵੀਕਐਂਡ ਸੈਟਰਡੇ 11 ਤਰੀਕ ਵੀਰੇ ਬਾਜੀ ਕਰਾਈ ਜਾ ਰਹੀ ਆ। ਪਹਿਲਾ ਇਨਾਮ ਟਰੈਕਟਰ, ਦੂਜਾ ਇਨਾਮ ਵੀਰੇ ਫਰਿੱਜ, ਤੀਜਾ ਇਨਾਮ LED। ਵੱਡੇ ਇਨਾਮ ਦਿੱਤੇ ਜਾ ਰਹੇ ਨੇ ਤੇ ਸਪੈਸ਼ਲ ਸਨਮਾਨ ਕੀਤੇ ਜਾ ਰਹੇ ਨੇ। ਸੋ ਵੀਰੇ ਬਹੁਤ ਬਹੁਤ ਧੰਨਵਾਦ ਇੰਨੇ ਉਦਮ ਕਰਨ ਦੇ ਲਈ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਸ ਸ਼ੌਂਕ ਨੂੰ ਵਧਾਈਏ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਬਾਜੀ ਹੋਈ, ਬਹੁਤ ਇਨਸਾਫ ਦੀ। ਸਾਰੇ ਭਰਾਵਾਂ ਨੂੰ, ਆਉਣੇ ਵਾਲਿਆਂ ਨੂੰ, ਜਿੱਤਣੇ ਵਾਲਿਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਵੀਰੇ।
ਬਈ ਇਹਨਾਂ ਦਾ ਬਹੁਤ ਵਧੀਆ ਪ੍ਰਬੰਧ ਸੀਗਾ, ਖਾਣਾ ਪਾਣੀ।
ਬਾਕੀ ਵੀ ਪਹਿਲਾ, ਦੂਆ, ਤੀਆ ਤੇ, ਇੱਕ ਮਿੰਟ ਵੀਰੇ, ਤੇ 1600 ਡਾਲਰ ਵਾਧੇ ਦਾ ਵੀ 16 ਕਬੂਤਰਾਂ ਦੇ ਵਾਧਾ ਲੱਗਿਆ ਸੀ। ਉਹ ਬਲਕਾਰ, ਬੰਟੀ ਹੋਣੀਂ, ਤੇਜੀ, ਸ਼ੇਰੋਂ, ਗੈਰੀ ਭਲਵਾਨ ਗਰੁੱਪ ਨੇ, ਉਹਨਾਂ ਨੇ ਜਿੱਤਿਆ। ਤੇ ਬਾਕੀ ਬਹੁਤ ਠੀਕ ਹੈ ਬਾਈ ਜੀ।
ਬਹੁਤ ਮੁਬਾਰਕਾਂ ਵੀਰੇ।
ਚਲੋ, ਪਰਚੀ ਪਾ ਲਈ ਜਾਂ ਪਾਉਣੀ ਹੈ ਜੀ? ਪਾ ਦਿਓ, ਪਰਚੀ ਪਾ ਦਿਓ ਫਿਰ ਲੱਡੂ। ਪਰਚੀ ਪਾ ਦਿਓ।
ਨੰਬਰ ਦੀ ਟਾਸ ਰਹਿੰਦੀ।
ਆ ਟਾਸ ਕੱਢ ਲਓ, ਫਿਰ ਇਕੱਠੇ ਹੀ ਕੱਪ ਦੇ ਦਿਓ। ਹਾਂ, ਪਾਓ ਪਰਚੀ। ਫੋਟੋਗ੍ਰਾਫਰ ਕਿਹੜਾ ਬੰਦਾ ਆਪਣਾ? ਬਹਿ ਗਿਆ? ਕੋਈ ਨਹੀਂ, ਫੜ ਲੈਂਦੇ। ਕੈਮਰੇ ਦੀ ਸੇਵਾ ਕਿਹੜਾ ਨਿਭਾਊਗਾ? ਅਸੀਂ ਵੀ ਫੋਟੋ ਲਾਈਵ ਆ, ਲਾਈਵ ਚੱਲ।
ਨਹੀਂ, ਨਹੀਂ, ਫੋਟੋ ਖਿੱਚ ਦਿੰਦਾ।
ਸਪੈਸ਼ਲ thanks ਆ ਮੇਰਾ ਵੀਰ।
ਫੋਨ ਫੜ।
ਹੈਂ? ਹਾਂ, ਕਾਕੇ ਸੰਧਰੇ ਦਾ। ਠੀਕ, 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 ਠੀਕ। ਬਾਈ, ਕਰ ਦੋਗੇ? ਲਾਈਵ ਚੱਲੀ ਜਾਂਦਾ ਇਹ। ਹਾਂ, ਇੱਦਾਂ ਕਰ ਲਓ, ਮਤਲਬ ਜਦੋਂ ਉਹ ਕਰਦੇ ਮਾੜਾ ਜ਼ੂਮ ਜਿਹਾ ਕਰਕੇ ਲਾਈਵ ਚੱਲੀ ਵੀ ਜਾਂਦਾ YouTube ਤੇ।
ਚਲੋ ਭਾਈ, ਲਿਖੋ ਪਰਚੀਆਂ। ਅੱਛਾ, ਪਰਚੀਆਂ ਪਾਉਣਗੀਆਂ ਕੀ ਗੱਲ ਆ? ਜਿਹੜਾ ਮਰਜ਼ੀ ਲੈ ਲੈ ਵੀਰੇ ਤੂੰ।
ਲਓ, ਕਿਹੜਾ
ਜਿਹੜਾ
ਹੈੱਡ ਤੇ ਟੇਲ ਆ।
ਲਾਈਵ, ਲਾਈਵ, ਲਾਈਵ ਇੱਧਰ ਆ ਜਾ।
ਆ ਬਾਈ ਟੇਲ ਆ, ਆ ਹੈੱਡ ਆ।
ਲਾਈਵ ਠੀਕ ਹੈ ਜੀ।
ਆ ਲਾਈ ਬਾਈ, ਦੂਜੇ ਤੀਜੇ ਨੰਬਰ ਲਈ ਬਾਈ ਟਾਸ ਪੈਣ ਲੱਗੀ ਆ। ਆ ਬਾਈ ਦੇ ਹੈੱਡ ਕਾਲ ਕੀਤੀ ਆ। ਠੀਕ ਹੈ ਬਾਈ।
ਹਾਂਜੀ ਹਾਂਜੀ। ਕਰਦੀ ਬਾਈ ਜ਼ੂਮ।
ਹੈੱਡ ਬਾਈ।
ਹੈੱਡ ਆ ਬਾਈ ਦੂਜੇ ਨੰਬਰ ਦਾ ਕੱਪ ਵੀਰ ਜੀ।
ਮੁਬਾਰਕਾਂ ਜਗਤਾਰ ਬਾਈ।
ਪੈਸੇ ਬਾਈ ਬਰਾਬਰ ਨੇ, ਪੈਸੇ ਨਹੀਂ।
ਕੋਈ ਟੈਨਸ਼ਨ ਨਹੀਂ, ਕੋਈ ਟੈਨਸ਼ਨ ਨਹੀਂ, ਪੈਸੇ ਭਾਵੇਂ ਸਾਰੇ ਵੀਰ ਦਿੰਦੇ ਆ।
ਚਲੋ ਆ ਜਾਓ ਬਾਈ।
ਵਾਧਾ ਦੇ ਦਿਓ।
ਜੱਸੇ, ਜੱਸੇ ਵੀਰੇ।
ਆਜੋ ਵੀਰੇ, ਸੁੱਖੇ ਸਾਰੇ ਆਜੋ ਯਾਰ। ਮੁਬਾਰਕਾਂ ਬਈ ਜਸਵੀਰ ਕਲੱਬ। ਚਲੋ ਜੱਸੇ ਵੀਰੇ ਆਜੋ।
ਆਜੋ ਆ ਬਾਈ।
ਆਜੋ ਵੀਰੇ, ਤੁਸੀਂ ਆਜੋ। ਵੀਡੀਓ ਮੁਬਾਰਕਾਂ।
ਆਜੋ ਬਈ। ਲਾਈਵ ਚੱਲਦਾ, ਉਧਰ ਹੋ ਜਾਓ ਮਾੜਾ ਜਿਹਾ।
ਮਾੜਾ ਘੇਰਾ ਬਣਾ ਲਓ ਵੀਰੇ, ਆਜੋ ਲੱਡੂ ਵੀਰੇ ਸਾਰੇ।
ਆਪਣੇ ਦਾ ਫਸਟ।
ਸਾਰੇ ਆਜੋ।
ਆਜੋ।
ਸੁੱਖਾ ਸਾਰੇ ਆਜੋ।
ਉੱਥੇ ਕੱਪ ਫੜਿਆ ਜੀ।
ਮੈਂ ਕਹਿੰਦਾ ਉੱਤੇ ਚੜ੍ਹਨਾ ਬਣਾ ਯਾਰ ਸਾਨੂੰ।
ਚਲੋ ਬਾਈ।
ਹੱਥ ਰੱਖੀ ਮਾੜਾ।
ਆ ਲਓ ਜੀ।
ਮੋਟਰਸਾਈਕਲ ਤੇ ਨਾਲ ਬਈ 6000।
ਠੀਕ ਹੈ ਜੀ, ਚਲੋ ਬਹੁਤ ਬਹੁਤ ਧੰਨਵਾਦ ਬਾਈ ਕਿਲ੍ਹਾ ਰਾਏਪੁਰ ਪਿਜਨ ਕਲੱਬ।
ਫੋਟੋ ਖਿੱਚ, ਫੋਟੋ ਖਿੱਚ ਜਲਦੀ ਯਾਰ।
ਫੋਟੋ। ਹਾਂਜੀ, ਇੱਧਰ ਇੱਕ। ਲਾਈਵ ਵੀ ਚੱਲੀ ਜਾਂਦਾ, ਉੱਥੋਂ ਖਿੱਚੀ ਆਇਓ। ਠੀਕ ਹੈ ਜੀ।
ਮੁਬਾਰਕਾਂ ਵੀ ਬਹੁਤ ਬਹੁਤ ਵੀਰੇ ਤੁਹਾਨੂੰ, ਬਹੁਤ ਬਹੁਤ ਯਾਰ।
ਆਪਾਂ ਖਿੱਚਦੇ ਹਾਂ ਫੋਟੋ ਲਾਈਵ।
ਦੂਜਾ ਨਾਮ ਵਾਲਾ ਜਗਤਾਰ ਵੀਰ। ਜਗਤਾਰ ਹੈਰੀ ਸਿੱਧੂ ਮੂਸੇਵਾਲਾ।
ਆਜੋ ਬਾਈ, ਦੂਜੇ ਨੰਬਰ ਵਾਲੇ ਆਜੋ ਬਾਈ।
ਜਗਤਾਰ ਵਾਲੇ ਬਾਈ।
ਆ ਜਾ ਹੈਰੀ ਇੱਧਰ।
ਚਲੋ ਚਲੋ।
ਓਕੇ, ਆ ਜਾ ਇੱਧਰ।
300 ਡਾਲਰ ਉੱਪਰ ਮਾਨ ਦੇ ਆ ਜਾ, ਕਿਉਂਕਿ ਦੋ ਬੰਦਿਆਂ ਨੇ ਐਂਟਰੀ ਵਿੱਚ ਦਿੱਤੀ ਸੀ। ਠੀਕ ਹੈ ਜੀ। ਆਜੋ ਵੀਰੇ, ਆਜੋ ਜੱਸੇ ਬਾਈ, ਗਾਂਹ ਆਜੋ, ਆਜੋ ਵੀਰੇ, ਆਜੋ ਯਾਰ ਮਾੜਾ ਬਾਈ, ਦੂਜੇ ਵਾਲੇ ਨਾਲ ਕਰਾ ਲਓ ਬਈ ਸਾਰਿਆਂ ਨਾਲ।
ਆਜੋ ਭਾਜੀ।
ਮੁਬਾਰਕਾਂ ਬਹੁਤ ਬਹੁਤ ਸਰਕਾਰ ਵੀਰੇ, ਬਹੁਤ ਸੋਹਣੇ ਕਬੂਤਰ ਉੱਡੇ ਤੁਹਾਡੇ ਸਾਰਿਆਂ ਦਾ, ਧੰਨਵਾਦ ਜੀ ਸਾਰਿਆਂ ਦਾ। ਚਲੋ ਵੀ ਥਰਡ ਪ੍ਰਾਈਜ਼ ਆ ਜਾ, ਥਰਡ ਪ੍ਰਾਈਜ਼ ਵੀਰੇ, ਆ ਜਾ ਵੀ, ਆ ਜਾ ਵੀਰੇ। ਆ ਲਾ ਵੀ।
ਆ ਜਾ ਵੀਰੇ, ਆ
ਜਾ। ਆ ਜਾ ਵੀਰੇ,
ਆ ਗਏ ਲੈ ਯਾਰ।
ਆ ਫੜ ਉਸਤਾਦ, ਫੜੀ ਪਿਆ। ਲਓ ਜੀ, ਥਰਡ ਪ੍ਰਾਈਜ਼ ਵੀਰੇ ਇਕਬਾਲ ਦਾ। ਬਹੁਤ ਮੁਬਾਰਕਾਂ, ਬਹੁਤ ਬਹੁਤ ਸੋਹਣਾ ਜੀ ਤੇ ਆਪਣਾ ਬਈ ਮੁਬਾਰਕਾਂ ਬਈ ਇਕਬਾਲ ਬਾਈ, ਸੋਨੀ ਬਰਾਬਰ ਦਾ ਬਈ ਆਪਾਂ ਬਈ ਕਰਨਾ ਆਜੋ ਮਾੜਾ।
ਸਪੈਸ਼ਲ ਸਨਮਾਨ ਬਾਈ। ਜੱਸਾ।
ਠੀਕ ਹੈ, ਆ ਲੱਡੂ ਵੀਰੇ। ਆਜੋ ਸਾਰੇ ਜਣੇ ਵੀਰੇ, ਜਿੰਨੇ ਭਰਾ ਆਜੋ ਯਾਰ ਸਾਰੇ ਵੀਰੇ। ਬਹੁਤ ਸੋਹਣਾ ਬਾਈ।
ਆ ਜਾ ਲੱਡੂ ਵੀਰੇ, ਆ ਜਾ। ਆ ਵੀਰੇ, ਆਪਣੇ ਭਰਾ ਦਾ ਵੀ, ਕਾਪੀ ਦਾ ਵੀ ਸੇਵਾ ਕੀਤਾ ਆ।
ਯਾਰ ਸਾਰੇ ਬੰਦੇ ਲੱਡੂ, ਬਾਈ ਅਮਰਜੀਤ ਸਿੰਘ ਲੱਡੂ।
ਲੱਡੂ। ਸਾਰੇ ਆ ਜਾ।
ਲੱਡੂ। ਮੇਰੇ ਨਾਲ ਨਾਲ ਬਾਈ ਆ ਸੁੱਖੇ ਦਾ ਵੀ, ਸੁੱਖੇ ਭਿੰਡਰ ਦਾ, ਇਹਦਾ ਵੀ ਮੇਰਾ ਬਹੁਤ ਯੋਗਦਾਨ ਹੁੰਦਾ ਬਾਈ।
ਬਾਈ, ਬਹੁਤ ਬਹੁਤ ਧੰਨਵਾਦ ਬਾਈ ਸੁੱਖਾ ਭਿੰਡਰ ਵੀਰੇ, ਬਹੁਤ ਬਹੁਤ ਧੰਨਵਾਦ ਵੀਰੇ।
ਬਾਈ ਧੰਨਵਾਦ ਕਿਲਾ ਰਾਏਪੁਰ ਗਰੁੱਪ the. Thank you by.
ਬਹੁਤ ਧੰਨਵਾਦ ਵੀਰੇ, ਬਹੁਤ ਧੰਨਵਾਦ।